ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਅੰਗਰੇਜ਼ਾਂ ਦੀ ਗੁਲਾਮੀ ਤੋਂ ਬਾਅਦ ਦੇਸ਼ ਆਜ਼ਾਦ ਹੁੰਦਿਆਂ ਹੀ ਭਾਰਤ ਤੇ ਪਾਕਿਸਤਾਨ ਦੇ ਹੋਏ ਦੋ ਟੁਕੜਿਆਂ ਦੌਰਾਨ ਆਪਸ ਵਿੱਚ ਰਲ-ਮਿਲ ਕੇ ਰਹਿਣ ਵਾਲੇ ਹਿੰਦੂ, ਸਿੱਖਾਂ ਅਤੇ ਮੁਸਲਮਾਨਾਂ ਵਿੱਚ ਇੰਨੀ ਨਫ਼ਰਤ ਫੈਲ ਗਈ ਸੀ ਕਿ ਧਨ ਦੌਲਤ ਲੁੱਟਣ ਦੇ ਨਾਲ-ਨਾਲ ਇੱਕ ਦੂਸਰੇ ਦੀਆਂ ਬਹੂ ਬੇਟੀਆਂ ਵੀ ਖੋਹਣੀਆਂ ਸ਼ੁਰੂ ਕਰ ਦਿੱਤੀਆਂ ਸਨ। ਵੰਡ ਦੌਰਾਨ ਜ਼ਿਲ੍ਹਾ ਗੁਰਦਾਸਪੁਰ ਪਾਕਿਸਤਾਨ ਦੇ ਹਿੱਸੇ ਆਉਣ ਦੀ ਖਬਰ ਸੁਣਦਿਆਂ ਹੀ ਇਲਾਕੇ ਦੇ ਮੁਸਲਮਾਨਾਂ ਵੱਲੋਂ ਇਕੱਠੇ ਹੋ ਕੇ ਜਸ਼ਨ ਮਨਾਉਣੇ ਸ਼ੁਰੂ ਕਰ ਦਿੱਤੇ। ਭਾਰਤ ਪਾਕਿਸਤਾਨ ਦੀ ਵੰਡ ਨੂੰ ਆਪਣੀਆਂ ਅੱਖਾਂ ਸਾਹਮਣੇ ਵੇਖਣ ਵਾਲੀ ਮਾਤਾ ਮਹਿੰਦਰ ਕੌਰ ਮਸਤਕੋਟ ਨੇ ਦੱਸਿਆ ਕਿ ਭਾਰਤ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਉਸ ਦਾ ਜਨਮ ਬਲਾਕ ਕਲਾਨੌਰ ਅਧੀਨ ਆਉਂਦੇ ਪਿੰਡ ਉਗੜੂ ਖਹਿਰਾ ਵਿਖੇ ਪਿਤਾ ਮੋਹਨ ਸਿੰਘ ਸਾਬਕਾ ਸਰਪੰਚ ਅਤੇ ਮਾਤਾ ਵੀਰੋ ਦੀ ਕੁੱਖੋਂ ਹੋਇਆ ਸੀ ਅਤੇ ਮੇਰੇ ਤੋਂ ਤਿੰਨ ਛੋਟੀਆਂ ਭੈਣਾਂ ਅਤੇ ਦੋ ਛੋਟੇ ਭਰਾ ਮੇਰੇ ਤੋਂ ਛੋਟੇ ਸਨ। ਅੱਜ ਸਾਡੇ ਪੱਤਰਕਾਰ ਮਹਿੰਦਰ ਸਿੰਘ ਅਰਲੀ ਭੰਨ ਮਾਤਾ ਜੀ ਦੇ ਘਰ ਪੁੱਜੇ ਹਨ, ਜਿੱਥੇ ਮਾਤਾ ਜੀ ਨਾਲ ਗੱਲਬਾਤ ਕੀਤੀ ਗਈ। ਤੁਸੀਂ ਵੀ ਦੇਖੋ ਇਹ ਸਪੈਸ਼ਲ ਰਿਪੋਰਟ।
Punjabi Jagran ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਮਹਿੰਦਰ ਸਿੰਘ ਅਗਲੀ ਭੰਨ। ਆਪ ਜੀ ਨੂੰ ਪਤਾ ਹੈ ਕਿ 15 ਅਗਸਤ ਨੇੜੇ ਨੇੜੇ ਆ ਰਹੀ ਹੈ ਅਤੇ ਦੇਸ਼ ਵਿੱਚ ਆਜ਼ਾਦੀ ਤਿਉਹਾਰਾਂ ਮਨਾਉਣ ਦੀਆਂ ਵੀ ਤਿਆਰੀਆਂ ਚੱਲ ਰਹੀਆਂ ਨੇ। ਪਰ ਆਜ਼ਾਦੀ ਦੇ ਦਿਹਾੜੇ ਤੇ ਜੋ ਆਜ਼ਾਦੀ ਮਿਲਣ ਮੌਕੇ ਦੇਸ਼ ਦੇ ਬਟਵਾਰੇ ਦੌਰਾਨ ਜਿਨ੍ਹਾਂ ਵੀ ਬਜ਼ੁਰਗਾਂ ਨੇ ਇਹ ਦਰਦ ਵੇਖਿਆ ਹੈ, ਉਹ ਅੱਜ ਵੀ ਉਹ ਬਟਵਾਰੇ ਦਾ ਦਰਦ ਯਾਦ ਕਰਕੇ ਉਹਨਾਂ ਦੇ ਹਿਰਦੇ ਜਿਹੜੇ ਆ ਵਲੂੰਧਰੇ ਜਾਂਦੇ ਹਨ। ਅਤੇ ਅੱਜ ਅਸੀਂ ਬਟਵਾਰੇ ਦਾ ਦਰਦ ਵੇਖਣ ਵਾਲੀ ਮਾਤਾ ਮਹਿੰਦਰ ਕੌਰ ਪਿੰਡ ਮਸਤਕੋਟ ਵਿਖੇ ਪਹੁੰਚੇ ਹਾਂ। ਅੱਜ ਤੁਹਾਨੂੰ ਆਪਾਂ ਉਸ ਮਾਤਾ ਜੀ ਨੂੰ ਮਿਲਾਵਾਂਗੇ ਵੀ ਔਰ ਉਹਨਾਂ ਵੱਲੋਂ ਬਟਵਾਰੇ ਦੌਰਾਨ ਜੋ ਵੇਖਿਆ ਉਸ ਦਾ ਹਾਲ ਵੀ ਸੁਣਾਵਾਂਗੇ। ਮਾਤਾ ਜੀ, ਜਦੋਂ ਪਾਕਿਸਤਾਨ ਬਣਿਆ ਸੀ, ਉਦੋਂ ਤੁਸੀਂ ਕੀ ਕੀ ਵੇਖਿਆ?
ਹਾਂਜੀ।
ਉਦੋਂ ਕੀ ਹੋਇਆ ਸੀ ਉਦੋਂ ਪਾਕਿਸਤਾਨ ਵਿੱਚ ਤੁਹਾਡੇ ਪਿੰਡ ਦੇ ਜਿਹੜੇ ਆ ਮੁਸਲਮਾਨਾਂ ਨੇ ਕੀ ਕੀਤਾ ਸੀ?
ਬੜਾ ਕੁਛ ਕੀਤਾ ਸੀ। ਫਿਰ ਪਹਿਲਾਂ ਤਾਂ ਲਾ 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 ਹੁੰਦੀ ਰਹੀ ਵੀ ਪਾਕਿਸਤਾਨ ਹਿੰਦੁਸਤਾਨ ਬਣਨਾ। ਫਿਰ ਉਹ ਹੋ ਗਏ ਇਕੱਠੇ। ਫਿਰ ਇੱਕ ਥਾਂ ਸੁਣਾਇਆ ਗਿਆ ਭਈ ਉੱਧਰ ਬਣ ਗਿਆ ਵਾ।
ਕਿੱਥੇ?
ਪਾਕਿਸਤਾਨ।
ਅੱਛਾ, ਗੁਰਦਾਸਪੁਰ ਜਦੋਂ ਮਤਲਬ ਕਿ ਪਾਕਿਸਤਾਨ।
ਇਹ ਹੁਣ ਤੁਸੀਂ ਸੋਚ ਲਓ।
ਅੱਛਾ।
ਉੱਧਰ ਬਣ ਗਿਆ ਤੇ ਇੱਧਰ ਬਣ ਗਿਆ ਪਾਕਿਸਤਾਨ ਤੇ ਉੱਧਰ ਬਣ ਗਿਆ ਹਿੰਦੁਸਤਾਨ।
ਅੱਛਾ, ਪਹਿਲਾਂ।
ਪਹਿਲਾਂ।
ਠੀਕ ਹੈ।
ਫਿਰ ਇਹ ਜਿਹੜੇ ਸੀ ਮੁਸਲਮਾਨ ਇਕੱਠੇ ਹੋ ਗਏ ਥਵਾਈ।
ਹਾਂਜੀ।
ਬੜਾ ਮੁਸਲਮਾਨ ਇਕੱਠਾ ਹੋਇਆ ਲਾਗੇ ਲਾਗੇ ਪਿੰਡਾਂ ਦੇ। ਅਸੀਂ ਮੱਲਾਂਗੇ ਪਿੰਡ, ਅਸੀਂ ਮੱਲਾਂਗੇ ਘਰ, ਅਸੀਂ ਮੱਲਾਂਗੇ ਬੁੱਢੀਆਂ, ਮੱਲਾਂਗੇ, ਮਾਰਾਂਗੇ, ਵੱਢਾਂਗੇ, ਪੱਟਾਂਗੇ। ਚਲੋ, ਸੋਚਦੇ ਰਹੇ ਹੋਣਗੇ, ਅਸੀਂ ਤੇ ਆਪਣੇ ਘਰ।
ਫੇਰ ਮਾਤਾ ਕੀ ਕੀਤਾ ਉਹਨਾਂ ਨੇ?
ਉਹਨਾਂ ਫਿਰ ਸੁਣਾਇਆ ਗਿਆ ਤੇ ਖਰੇ ਪਤਾ ਨਹੀਂ ਰਾਤ ਰਾਤ ਸੁਣਾਇਆ ਗਿਆ ਕਿ ਹਨੇਰੇ ਸੁਣਾਇਆ ਗਿਆ।
کہ اودھر بن گیا پاکستان تے ایدھر بن گیا ہندوستان۔
ہندوستان۔
فیر وڈھو پھٹی ایدھر دیاں لا تی اوہناں نوں تے اوہناں لا تی ایہناں نوں۔ وڈھ وڈھ سٹے نیں دریا ما، کوئی نہراں چ، کھوہ بھر دتے، کھوہ۔ اچھا۔ کھوہ بھر تے وڈھ وڈھ کے توں آکھیں گا لہوآں دے، تے کتے نہراں وگدیاں لہوآں دے پرنالے۔ تے ویرا میریا، کئی بڈھیاں اوہناں کھوہ لئیاں جٹاں نے وی اوہناں دیاں، کئی اوہناں جٹاں دیاں لے گئے۔
اچھا۔
ایداں لے گئے چنگیاں چنگیاں کڑیاں تے چنگے جے ایہناں وی کھوہ لئیاں اوہناں دیاں، مسلماناں دیاں، ایدھر دیاں وی۔ بڑا کجھ ہویا سی اودن، بڑا کجھ ہویا۔
تے ماتا، مسلمان جدوں پاکستان، جدوں کہندے کہ ضلع گرداسپور ایدھر آ گیا وا، تے جیہڑے سکھ جیہڑے آ دوجے پاسے پاکستان جانے آ، ہاں۔ تے اٹھوالی مسلماناں نے کی کیتا سی فیر؟ کی جشن منائے اوہناں نے؟
اوہناں نے اپنے چاء نال سارے اکٹھے ہو گئے بئی اسیں، تینوں دسیا بئی ملاں گے۔
اچھا۔
اوہ گھر گھر لکھ لئے ہونے نیں نا۔
ہاں جی۔
ہاں جی، گھر لکھدے سی بئی اسیں ملاں گے، آہ بڈھیاں ملاں گے، آہ گھر ملاں گے، آہ پیلیاں ملاں گے، آہ کجھ۔ اوہ اوتھے اکٹھے ہو کے اوہ کردے۔
فیر کھاندے کی سی اوہناں، کی کیتا کھان پین کوئی؟
کھان پین اوہناں نے گائیاں وڈھ وڈھ، بکرے وڈھ وڈھ، چول رنھ رنھ کے، وچے ای چول۔
اچھا۔
ایہہ تے اکھیں ویکھی آ دیگاں چ۔
اچھا، دیگاں بنائیاں فیر اوہناں نے؟
دیگاں دے وچے ای، میٹ دے وچے ای اوہ چول۔
میٹ تے چاول وچ ای؟
وچے ای گائیاں دے میٹ وڈھ وڈھ کے تے وچے ای چول رنھ رنھ کے لون والے اوہ کھانے۔ چاء کیتے۔ چاء کیتے۔
تے تہاڈے جیہڑے مامے کتھے سی؟
ہاں جی۔
تہاڈے جیہڑے مامے جیہڑے سی، کتھے رہندے سی؟
اوہ تے اوتھے بارے سی اجے۔
تسیں بارے جاندے رہے؟
میں گئی ساں، تینوں دسیا، ایڈی کو جڈی کو آ کاکے ہونی پھردے ایتھے۔
اچھا۔
اپنی ماں نال۔
ٹھیک اے۔ تے کنے بھین بھرا سی تسیں؟
ہاں جی، چار بھیناں تے دو بھرا۔
تے ماما کداں آیا سی تہاڈا پاکستان ایدھر جدوں ونڈ توں بعد؟
ایدھر فیر اوہ اودھر جداں بڑی دنیا اکٹھی ہو کے، قافلے اکٹھے ہو کے، گڈے اکٹھے ہو کے، کوئی خورے کنے کو گڈے، ہاں جی، تے فیر اوہ تر پئے۔ اوہناں لد لئیاں چیزاں اپنیاں سب اتے جو سامان سی، فیر اوتھے آن کے سٹیا سب کجھ۔ سکھنے آئے۔
ਸੱਖਣੇ ਆਏ, ਖੋਹ ਖੁਆ ਲਿਆ।
ਕੋਈ ਨੁਕਸਾਨ ਹੋਇਆ ਕੋਈ?
ਨਹੀਂ, ਨੁਕਸਾਨ ਨਹੀਂ, ਮੇਰੇ ਨਾਨਕਿਆਂ ਦਾ ਨਹੀਂ ਹੋਇਆ।
ਤੇ ਤੁਸੀਂ ਕਹਿ ਰਹੇ ਸੀ ਕਿ ਮਾਮੀ ਤੁਹਾਡੀ ਨੂੰ ਕੀ ਹੋਇਆ?
ਉਹ ਮਾਮੀ ਸੱਸ ਪੂਰੀ ਹੋਈ।
ਅੱਛਾ।
ਮਾਮੀ ਤੇ ਮਾਮੀ ਦਾ ਮੁੰਡਾ, ਉਹ ਉੱਥੇ ਮਾਰੇ ਗਏ।
ਕਿਹਨਾਂ ਮਾਰੇ ਸੀ ਉਹ?
ਉਹਨਾਂ ਨੇ ਮਾਰੇ, ਮੁਸਲਮਾਨਾਂ ਮਾਰੇ ਹੋਣਗੇ ਜਾਂ ਕਿਹਨਾਂ ਮਾਰੇ ਜਾਂ ਵਿਛੜ ਗਏ, ਇਹ ਨਹੀਂ ਗਾੜੀ ਪਤਾ। ਉਹ ਰਹਿ ਗਏ, ਇਹ ਆ ਗਏ ਸਭ।
ਇਹ ਕਿੰਨੇ ਚਿਰ ਬਾਅਦ ਆਏ ਤੁਹਾਡੇ ਮਾਮੇ ਇੱਧਰ?
ਮਾਮੇ ਤੇ ਬੜੀ ਚਿਰ ਦੀ ਦੁਨੀਆ ਪਹੁੰਚੀ ਆ ਵਿੱਚ, ਮੈਨੂੰ ਹੁਣ ਸਾਲਾਂ ਦਾ ਨਹੀਂ ਪਤਾ। ਉਹ ਤੁਸੀਂ ਆਪੇ ਲਿਖ ਲਓ। ਬੜੀ ਚਿਰੀ ਉੱਪੜੀ ਆ ਸੰਗਤ ਕਿ ਇੰਨੀ ਕਿੱਥੋਂ ਉੱਪੜਦੇ ਆ। ਕਿਤੇ ਵਿਚਾਰਿਆਂ ਨੇ ਭੁੱਖੇ ਤਿਹਾਏ ਰਹਿ ਰਹਿ ਕੇ।
ਭੁੱਖੇ ਰਹਿ ਰਹਿ ਕੇ ਆਏ ਸੀ?
ਭੁੱਖੇ ਰਹਿ ਰਹਿ ਕੇ ਡੰਗਰ ਵੱਛੇ ਸੁੱਟ ਦਿੱਤੇ ਰਾਹ 'ਚ, ਖੋਲ੍ਹ ਦਿੱਤੇ ਗੱਡਿਆਂ ਨਾਲੋਂ, ਗਾਈਆਂ ਮਹੀਆਂ ਖੋਲ੍ਹ ਦਿੱਤੀਆਂ, ਸੱਖਣੇ ਆਏ। ਸੱਖਣੇ ਆਏ, ਮਧਾਣੀਆਂ ਸ਼ਧਾਣੀਆਂ ਸਭ ਕੁਝ ਲੱਦ ਕੇ ਲਿਆਏ, ਸਭ ਕੁਝ ਸੁੱਟ ਆਏ।
ਇਹ ਕਿਹਦੇ ਤੇ ਸਮਾਨ ਲਿਆਂਦਾ ਸੀ ਉਹਨਾਂ ਲੱਦ ਕੇ?
ਲੱਦ ਕੇ ਲਈ ਆਉਂਦੇ, ਗੱਡੇ ਬੜੇ ਸੀ। ਘਰ ਨੂੰ ਲਿਆਉਣਾ ਸੀ ਨਾ, ਵੀ ਲੈ ਜਾਈਏ। ਤੇ ਉਹ ਖੋਹ ਲਏ। ਮਗਰਾਂ ਹੀ ਆਇਆ ਸੀ। ਬਾਬਾ ਜੀ ਖਿਆੜੀ।
ਅੱਛਾ।
ਆਇਆਂ ਦੀ ਸੇਵਾ ਕੀਤੀ ਆ, ਪਿੰਡ 'ਚ ਵੀ ਮੰਜੀਆਂ, ਲੀੜੇ ਸਭ ਕਰ ਕੁਰ ਕੇ ਉਹਨਾਂ ਦੀ ਸੇਵਾ ਪੂਰੀ ਕੀਤੀ ਸੰਗਤ ਦੀ। ਫਿਰ ਰਹੇ ਨੇ ਵਾਹਵਾ ਚਿਰ। ਫਿਰ ਵਾਹਵਾ ਚਿਰ ਰਹੇ, ਫਿਰ ਏਦਾਂ ਪਤੇ ਸ਼ਤੇ ਲਏ ਆਪਣੇ ਟੱਬਰਾਂ ਟੁੱਬਰਾਂ ਦੇ, ਕੋਈ ਲੱਭਣ ਚਲ ਗਿਆ, ਕੋਈ ਕਿਤੇ ਚਲ ਗਿਆ, ਕੋਈ ਕਿਤੇ ਕਿਤੇ ਉਹ ਫੜ ਕੇ ਲਿਆ, ਕੋਈ ਹੁੰਦਾ ਹੀ ਆ ਨਾ। ਤੇ ਫੇਰ ਉਹ ਇਕੱਠੇ ਕੁੱਠੇ ਹੋਏ ਤੇ ਫੇਰ ਇਹ ਪੈਲੀਆਂ ਲਾਟ ਕੀਤੀਆਂ।
ਫਿਰ ਜ਼ਮੀਨਾਂ ਕਿੱਥੇ ਅਲਾਟ ਹੋਈਆਂ ਉਹਨਾਂ ਨੂੰ?
ਮੇਰੇ ਮਾਮੇ ਨੂੰ ਨਾਨੋਵਾਲ ਨੀ।
ਕੀ ਨਾਂ ਹੈ ਮਾਮਾ ਜੀ ਦਾ?
ਦਲੀਪ ਸਿੰਘ।
ਕਲਾਨੌਰ ਤੋਂ ਮਹਿੰਦਰ ਸਿੰਘ ਅਲੀਪਨ ਦੀ ਸਪੈਸ਼ਲ ਰਿਪੋਰਟ, Punjabi Jagran.